ਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਤੇ ਉਧਰੋਂ ਗੱਡੀ ਆ ਰਹੀ ਸੀ। ਟਰੱਕ ਨੇ ਸ਼ਾਰਟ ਸਾਈਡ ਮਾਰੀ ਆ ਤੇ ਅਸੀਂ ਤੇ ਦੇਖਿਆ ਸਾਈਡ ਨਹੀਂ ਮਾਰੀ, ਯਕਦਮ ਗੱਡੀ ਨਾ ਕੋਈ ਸਾਂਭੀ ਨਹੀਂ ਗਈ, ਗੱਡੀ ਫਾਸਟ ਸੀ ਤੇ ਪਲਟੀ ਵੱਜੀ।
ਹਾਲਾਤ ਵੇਖੇ ਨੇ, ਪਤਾ ਇਹ ਗੱਲ ਲੱਗਾ ਵੀ ਗੱਡੀ ਓਵਰ ਸਪੀਡ ਆ ਰਹੀ ਸੀ, ਜਿਹੜੀ ਗੱਡੀ ਕੰਟਰੋਲ ਇਹਨਾਂ ਕੋਲ ਨਹੀਂ ਹੋ ਸਕੀ ਤੇ ਬ- ਖੰਭੇ ਦੇ ਵਿੱਚ ਜਾ ਵੱਜੀ ਆ, ਖੰਭੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵੱਜੀ ਆ। ਇਹਦੇ ਕੋਈ ਕਰੀਬ ਤਿੰਨ ਚਾਰ ਲੜਕੇ ਦੱਸਦੇ ਨੇ ਹੈਗੇ ਸੀ ਸਵਾਰ ਤੇ ਜਿਹੜੇ ਮਾੜੀ ਮੋਟੀਆਂ ਘਰੀਟਾਂ ਲੱਗੀਆਂ ਵਾ। ਪਤਾ ਲੱਗਾ ਵੀ ਬੱਬਰੀ ਸਿਵਲ ਹਸਪੀਟਲ ਦੇ ਵਿੱਚ ਉਹ ਚਲੇ ਗਏ ਨੇ।
ਮੇਰਾ ਜੀ ਨਵੀਂਪੁਰ ਮੇਰਾ ਪਿੰਡ ਵਾ ਜੀ ਤੇ ਨਵੀਂਪੁਰ ਕਲੋਨੀ ਪੈਂਦੀ, ਪਰਮਜੀਤ ਮੇਰਾ ਨਾਮ ਆ। ਅਸੀਂ ਪਿੱਛੋਂ ਸਕੂਟਰੀ ਤੇ ਆ ਰਹੇ ਸੀ ਨਾ, ਅਚਾਨਕ ਇੱਧਰ ਜਾ ਰਹੇ ਸੀਗੇ ਵੀ ਜਾਣੇ ਇੱਧਰ ਮੇਲਾ ਤੇ ਲੱਗਾ ਤੇ ਮੇਲੇ ਮੇਲਾ ਤੇ ਬੰਦ ਪਿਆ ਸੀਗੇ, ਇੱਧਰ ਨੂੰ ਛੰਨਿਆ ਰੋਡ ਜਾਂਦੇ ਆ। ਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਤੇ ਉੱਧਰੋਂ ਗੱਡੀ ਆ ਰਹੀ ਸੀ। ਦੋਨੋਂ ਆਪਸ ਚ ਕ੍ਰਾਸਿੰਗ ਕਰਦੇ ਪਏ ਸੀ, ਗੱਡੀ ਕ੍ਰਾਸਿੰਗ ਕਰਦੇ ਪਏ ਤੇ ਦੱਸਦੇ ਮੁੰਡੇ ਵੀ ਟਰੱਕ ਨੇ ਸ਼ਾਰਟ ਸਾਈਡ ਮਾਰੀ ਆ ਤੇ ਅਸੀਂ ਤੇ ਦੇਖਿਆ ਸਾਈਡ ਨਹੀਂ ਮਾਰੀ, ਯਕਦਮ ਗੱਡੀ ਨਾ ਕੋਈ ਸਾਂਭੀ ਨਹੀਂ ਗਈ, ਗੱਡੀ ਫਾਸਟ ਸੀ ਤੇ ਪਲਟੀ ਵੱਜੀ। ਪਹਿਲਾਂ ਵਾਲੇ ਦੇ ਨਾਲ ਟੱਕਰ ਹੋਈ ਇਹਨਾਂ ਦੀ, ਵਾਲਾ ਟੁੱਟ ਗਿਆ, ਉਸ ਤੋਂ ਬਾਅਦ ਸਿੱਧਾ ਦਰਖਤ ਚੜ੍ਹ ਗਈ ਗੱਡੀ। ਅਗਲੇ ਸ਼ੀਸ਼ੇ ਟੁੱਟ ਗਿਆ ਤੇ ਮੁੰਡੇ ਅੱਗੋਂ ਨਿਕਲਦੇ ਹੌਲੀ ਹੌਲੀ ਨਿਕਲਦੇ ਆ। ਜਦੋਂ ਮੁੰਡਿਆਂ ਨੂੰ ਕੱਢਣ ਲੱਗੇ, ਉਹਨੂੰ ਮੁੰਡੇ ਸਾਰੇ ਬਾਹਰ ਆ ਗਏ ਆ ਨਾ, ਸੱਟਾਂ ਸੁੱਟਾਂ ਲੱਗੀਆਂ, ਬਚਾਅ ਹੋ ਗਿਆ ਵਾ। ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਇਹਨਾਂ ਨੂੰ ਤੇ ਸਭ ਠੀਕ ਠਾਕ ਆ। ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਗੱਡੀ ਦੇ ਟਾਇਰ ਖੁੱਲ ਕੇ ਕਿੰਨੀ ਦੂਰ ਦੂਰ ਤੱਕ ਚੱਲ ਗਏ ਆ। ਅੱਗੋਂ ਜਿਹੜੀ ਟ੍ਰੈਫਿਕ ਸਾਰੀ ਰੁਕ ਗਈ ਆ। ਉਸ ਤੋਂ ਬਾਅਦ ਵੇਖਿਆ ਵਾ ਵੀ ਮੁੰਡੇ ਨਿਕਲ ਗਏ, ਇੱਕ ਸਾਈਡ ਤੇ ਹੋ ਗਿਆ ਵੀ ਸਾਡਾ ਬਚਾਅ ਹੋ ਗਿਆ ਵਾ, ਪਰ ਪਤਾ ਲੱਗਾ ਨਹੀਂ ਕਿੱਦਾਂ ਗੱਡੀ ਚੱਕਦਮ ਹੀ ਮਤਲਬ ਕਿ ਇੱਕ ਸਾਈਡ ਨੂੰ ਗੱਡੀ ਚੱਲ ਉਹਦੀ ਸਪੀਡ ਤੇ ਹੋਊ ਗੱਡੀ ਜੀ, ਸੌ ਦੀ ਹੈਗੀ ਜੀ, ਜਿਹਨੇ ਬਲਾ ਟਰਾਂਸਫਾਰਮਰ ਤੁਹਾਡੇ ਸਾਹਮਣੇ ਪੁੱਟਤਾ ਵਾ ਤੇ ਫਾਸਟ ਹੋ ਗਈ ਇਦਾਂ ਤੁਹਾਨੂੰ ਪਤਾ ਵੀ।
ਚਾਰਾਂ ਮੁੰਡੇ ਸਾਰੇ ਸੱਟਾਂ ਮਾਮੂਲੀ ਸੱਟਾਂ ਲੱਗੀ ਜਾਂ ਜ਼ਿਆਦਾ ਲੱਗੀ?
ਹਾਂ, ਇੱਕ ਤੇ ਲੱਗੀ ਆ, ਸਿਰ ਤੇ ਲੱਗੀ ਆ, ਨੱਕ ਤੇ ਲੱਗੀ ਆ, ਬਚਾਅ ਹੋ ਗਿਆ, ਜਾਣੀ ਕਿ ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਬਚਾਅ ਹੋ ਗਿਆ ਵਾ, ਠੀਕ ਠਾਕ ਨਹੀਂ ਉਦਾਂ। ਹਾਂਜੀ।
ਇਹ ਬਾਈਪਾਸ ਨਵੀਂਪੁਰ ਰੋਡ ਵੱਜਦਾ ਹੈ। ਇਨਫੋਰਮੇਸ਼ਨ ਆਈ ਵੀ ਗੱਡੀ ਇੱਕ ਐਕਸੀਡੈਂਟ ਹੋ ਗਿਆ ਬਾਈਪਾਸ ਤੇ। ਅਸੀਂ ਪੁੱਜੇ ਆ, ਮੌਕੇ ਤੇ ਪੁੱਜੇ, ਆ ਕੇ ਵੇਖਿਆ ਵਾ, ਹਾਲਾਤ ਵੇਖੇ ਨੇ, ਪਤਾ ਇਹ ਗੱਲ ਲੱਗਾ ਵੀ ਗੱਡੀ ਓਵਰ ਸਪੀਡ ਆ ਰਹੀ ਸੀ, ਜਿਹੜੀ ਗੱਡੀ ਕੰਟਰੋਲ ਇਹਨਾਂ ਕੋਲ ਨਹੀਂ ਹੋ ਸਕੀ ਤੇ ਬ- ਖੰਭੇ ਦੇ ਵਿੱਚ ਜਾ ਵੱਜੀ ਆ, ਖੰਭੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵੱਜੀ ਆ ਤੇ ਅਚਾਨਕ ਗੱਡੀ ਵੱਜ ਗਈ। ਹੋਰ ਕੋਈ ਜਾ- ਜਾਨੀ ਨੁਕਸਾਨ ਨਹੀਂ, ਕੋਈ ਕਰੀਬ ਇੱਕ ਘੰਟਾ ਦੇ ਕਰੀਬ ਹੋ ਗਿਆ।
ਕਿੰਨੇ ਬੰਦੇ ਤੇ ਕਿੰਨੇ ਬੰਦੇ ਸਵਾਰ ਸੀ?
ਇਹਦੇ ਕੋਈ ਕਰੀਬ ਤਿੰਨ ਚਾਰ ਲੜਕੇ ਦੱਸਦੇ ਨੇ ਹੈਗੇ ਸੀ ਸਵਾਰ ਤੇ ਜਿਹੜੇ ਮਾੜੀ ਮੋਟੀਆਂ ਘਰੀਟਾਂ ਲੱਗੀਆਂ ਵਾ। ਪਤਾ ਲੱਗਾ ਵੀ ਬੱਬਰੀ ਸਿਵਲ ਹਸਪੀਟਲ ਦੇ ਵਿੱਚ ਉਹ ਚਲੇ ਗਏ ਨੇ। ਨਾਂ ਦਾ ਨਹੀਂ ਕੋਈ ਪਤਾ, ਇੱਕ ਲੜਕੇ ਦੇ ਨਾਂ ਦਾ ਪਤਾ ਲੱਗਾ ਵਾ, ਪ੍ਰਿੰਸ ਨਾਂ ਦਾ ਲੜਕਾ ਜਿਹੜਾ ਦੀਨਾਨਗਰ ਦਾ ਰਹਿਣ ਵਾਲਾ ਵਾ। ਤੇ ਬਾਕੀ ਜਾ ਕੇ ਵੈਰੀਫਾਈ ਵੀ ਕਰਦੇ ਆ ਕਿਉਂ, ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਹੈ, ਕਿਉਂ ਵੱਜੀ ਹੈ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਗੱਡੀ ਤੇ ਟੋਟਲੀ ਵਾਹਵਾ ਹੀ ਨੁਕਸਾਨ ਹੋ ਚੁੱਕਾ ਇਹਦਾ।
ਪਤਾ ਲੱਗਾ ਵੀ ਗੱਡੀ ਵਿੱਚ ਕੋਈ ਦਾਤਰ ਦੂਤਰ ਹਥਿਆਰ ਹਥਿਊਰ ਪਏ ਸੀ?
ਨਹੀਂ, ਗੱਡੀ ਦੇ ਵਿੱਚ ਕੋਈ ਦਾਤਰ ਹਥਿਆਰ ਨਹੀਂ ਮਿਲਿਆ ਸਾਨੂੰ। ਮੈਂ ਸਾਰੀ ਸਰਚ ਕੀਤੀ ਆ, ਪਰ ਨਹੀਂ ਕੋਈ ਇਹੋ ਜਿਹਾ ਹਥਿਆਰ ਤੋਂ ਨਹੀਂ ਮਿਲਿਆ।
ਅਜੇ ਤੱਕ ਕੁਝ ਨਹੀਂ ਮਿਲਿਆ।
ਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਤੇ ਉੱਧਰੋਂ ਗੱਡੀ ਆ ਰਹੀ ਸੀ। ਟਰੱਕ ਨੇ ਸ਼ਾਰਟ ਸਾਈਡ ਮਾਰੀ ਆ ਤੇ ਅਸੀਂ ਤੇ ਦੇਖਿਆ ਸਾਈਡ ਨਹੀਂ ਮਾਰੀ, ਯਕਦਮ ਗੱਡੀ ਨਾ ਕੋਈ ਸਾਂਭੀ ਨਹੀਂ ਗਈ, ਗੱਡੀ ਫਾਸਟ ਸੀ ਤੇ ਪਲਟੀ ਵੱਜੀ।
ਹਾਲਾਤ ਵੇਖੇ ਨੇ, ਪਤਾ ਇਹ ਗੱਲ ਲੱਗਾ ਵੀ ਗੱਡੀ ਓਵਰ ਸਪੀਡ ਆ ਰਹੀ ਸੀ, ਜਿਹੜੀ ਗੱਡੀ ਕੰਟਰੋਲ ਇਹਨਾਂ ਕੋਲ ਨਹੀਂ ਹੋ ਸਕੀ ਤੇ ਬ- ਖੰਭੇ ਦੇ ਵਿੱਚ ਜਾ ਵੱਜੀ ਆ, ਖੰਭੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵੱਜੀ ਆ। ਇਹਦੇ ਕੋਈ ਕਰੀਬ ਤਿੰਨ ਚਾਰ ਲੜਕੇ ਦੱਸਦੇ ਨੇ ਹੈਗੇ ਸੀ ਸਵਾਰ ਤੇ ਜਿਹੜੇ ਮਾੜੀ ਮੋਟੀਆਂ ਘਰੀਟਾਂ ਲੱਗੀਆਂ ਵਾ। ਪਤਾ ਲੱਗਾ ਵੀ ਬੱਬੀ ਸਿਵਲ ਹਸਪੀਟਲ ਦੇ ਵਿੱਚ ਉਹ ਚਲੇ ਗਏ ਨੇ।
ਮੇਰਾ ਜੀ ਨਵੀਂਪੁਰ ਮੇਰਾ ਪਿੰਡ ਵਾ ਜੀ, ਇਹ ਨਵੀਂਪੁਰ ਕਲੋਨੀ ਪੈਂਦੀ, ਪਰਮਜੀਤ ਮੇਰਾ ਨਾਮ ਆ। ਅਸੀਂ ਪਿੱਛੋਂ ਸਕੂਟਰੀ ਤੇ ਆ ਰਹੇ ਸੀ ਨਾ, ਅਚਾਨਕ ਇੱਧਰ ਜਾ ਰਹੇ ਸੀ ਵੀ ਜਾਣੇ ਇੱਧਰ ਮੇਲਾ ਤੇ ਲੱਗਾ ਤੇ ਮੇਲੇ ਮੇਲਾ ਤੇ ਬੰਦ ਪਿਆ ਸੀਗਾ, ਇੱਧਰ ਨੂੰ ਛੰਨਿਆ ਰੋਡ ਜਾਂਦੇ ਆ। ਤੇ ਅੱਗੋਂ ਇੱਕ ਟਰੱਕ ਵਾਲਾ ਆ ਰਿਹਾ ਸੀ ਤੇ ਉੱਧਰੋਂ ਗੱਡੀ ਆ ਰਹੀ ਸੀ। ਦੋਨੋਂ ਆਪਸ ਚ ਕ੍ਰਾਸਿੰਗ ਕਰਦੇ ਪਏ ਸੀ, ਗੱਡੀ ਕ੍ਰਾਸਿੰਗ ਕਰਦੇ ਪਏ ਤੇ ਦੱਸਦੇ ਮੁੰਡੇ ਵੀ ਟਰੱਕ ਨੇ ਸ਼ਾਰਟ ਸਾਈਡ ਮਾਰੀ ਆ ਤੇ ਅਸੀਂ ਤੇ ਦੇਖਿਆ ਸਾਈਡ ਨਹੀਂ ਮਾਰੀ, ਯਕਦਮ ਗੱਡੀ ਨਾ ਕੋਈ ਸਾਂਭੀ ਨਹੀਂ ਗਈ, ਗੱਡੀ ਫਾਸਟ ਸੀ ਤੇ ਪਲਟੀ ਵੱਜੀ। ਪਹਿਲਾਂ ਵਾਲੇ ਦੇ ਨਾਲ ਟੱਕਰ ਹੋਈ ਇਹਨਾਂ ਦੀ, ਵਾਲਾ ਟੁੱਟ ਗਿਆ, ਉਸ ਤੋਂ ਬਾਅਦ ਸਿੱਧਾ ਦਰਖਤ ਤੇ ਚੜ੍ਹ ਗਈ ਗੱਡੀ। ਅਗਲੇ ਸ਼ੀਸ਼ੇ ਟੁੱਟ ਗਿਆ ਤੇ ਮੁੰਡੇ ਅੱਗੋਂ ਨਿਕਲਦੇ ਹੌਲੀ ਹੌਲੀ ਨਿਕਲਦੇ ਆ। ਜਦੋਂ ਮੁੰਡਿਆਂ ਨੂੰ ਕੱਢਣ ਲੱਗੇ, ਉਹਨੂੰ ਮੁੰਡੇ ਸਾਰੇ ਬਾਹਰ ਆ ਗਏ ਆ ਨਾ, ਸੱਟਾਂ ਸੁੱਟਾਂ ਲੱਗੀਆਂ, ਬਚਾਅ ਹੋ ਗਿਆ ਵਾ। ਸਿਵਲ ਹਸਪੀਟਲ ਪਹੁੰਚਾ ਦਿੱਤਾ ਗਿਆ ਇਹਨਾਂ ਨੂੰ ਤੇ ਸਭ ਠੀਕ ਠਾਕ ਆ। ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਗੱਡੀ ਦੇ ਟਾਇਰ ਖੁੱਲ ਕੇ ਕਿੰਨੀ ਦੂਰ ਦੂਰ ਤੱਕ ਚੱਲ ਗਏ ਆ। ਅੱਗੋਂ ਜਿਹੜੀ ਟ੍ਰੈਫਿਕ ਸਾਰੀ ਰੁਕ ਗਈ ਆ। ਉਸ ਤੋਂ ਬਾਅਦ ਵੇਖਿਆ ਵਾ ਵੀ ਮੁੰਡੇ ਨਿਕਲ ਗਏ, ਇੱਕ ਸਾਈਡ ਤੇ ਹੋ ਗਿਆ ਵੀ ਸਾਡਾ ਬਚਾਅ ਹੋ ਗਿਆ ਵਾ, ਪਰ ਪਤਾ ਲੱਗਾ ਨਹੀਂ ਕਿੱਦਾਂ ਗੱਡੀ ਚੱਕਦਮ ਹੀ ਮਤਲਬ ਕਿ ਇੱਕ ਸਾਈਡ ਨੂੰ ਗੱਡੀ ਚੱਲ ਉਹਦੀ ਸਪੀਡ ਤੇ ਹੋਊ ਗੱਡੀ ਜੀ, ਸੌ ਦੀ ਹੈਗੀ ਜੀ, ਜਿਹਨੇ ਬਲਾ ਟਰਾਂਸਫਾਰਮਰ ਤੁਹਾਡੇ ਸਾਹਮਣੇ ਪੁੱਟਦਾ ਵਾ ਤੇ ਫਾਸਟ ਹੋ ਗਈ ਇਦਾਂ ਤੁਹਾਨੂੰ ਪਤਾ ਵੀ।
ਹਾਂ, ਸੋ ਹੋਏਗੀ। ਹਾਂ, ਚਾਰਾਂ ਮੁੰਡੇ ਸਰ ਸੱਟਾਂ ਮਾਮੂਲੀ ਸੱਟਾਂ ਲੱਗੀ ਜਾਂ ਜ਼ਿਆਦਾ ਲੱਗੀ?
ਹਾਂ, ਇੱਕ ਤੇ ਲੱਗੀ ਆ, ਸਿਰ ਤੇ ਲੱਗੀ ਆ, ਨੱਕ ਤੇ ਲੱਗੀ ਆ, ਬਚਾਅ ਹੋ ਗਿਆ, ਜਾਣੀ ਕਿ ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਬਚਾਅ ਹੋ ਗਿਆ ਵਾ, ਠੀਕ ਠਾਕ ਨੇ ਉਦਾਂ। ਹਾਂਜੀ।
ਇਹ ਬਾਈਪਾਸ ਨਵੀਂਪੁਰ ਰੋਡ ਵੱਜਦਾ ਹੈ। ਇਨਫੋਰਮੇਸ਼ਨ ਆਈ ਵੀ ਗੱਡੀ ਇੱਕ ਐਕਸੀਡੈਂਟ ਹੋ ਗਿਆ ਬਾਈਪਾਸ ਤੇ। ਅਸੀਂ ਪੁੱਜੇ ਆ, ਮੌਕੇ ਤੇ ਪੁੱਜੇ, ਆ ਕੇ ਵੇਖਿਆ ਵਾ, ਹਾਲਾਤ ਵੇਖੇ ਨੇ, ਪਤਾ ਇਹ ਗੱਲ ਲੱਗਾ ਵੀ ਗੱਡੀ ਓਵਰ ਸਪੀਡ ਆ ਰਹੀ ਸੀ, ਜਿਹੜੀ ਗੱਡੀ ਕੰਟਰੋਲ ਇਹਨਾਂ ਕੋਲ ਨਹੀਂ ਹੋ ਸਕੀ ਤੇ ਬ- ਖੰਭੇ ਦੇ ਵਿੱਚ ਜਾ ਵੱਜੀ ਆ, ਖੰਭੇ ਤੋਂ ਬਾਅਦ ਜਾ ਕੇ ਦਰਖਤ ਵਿੱਚ ਵੱਜੀ ਆ ਤੇ ਅਚਾਨਕ ਗੱਡੀ ਵੱਜ ਗਈ। ਹੋਰ ਕੋਈ ਜਾ- ਜਾਨੀ ਨੁਕਸਾਨ ਨਹੀਂ, ਕੋਈ ਕਰੀਬ ਇੱਕ ਘੰਟਾ ਦੇ ਕਰੀਬ ਹੋ ਗਿਆ।
ਕਿੰਨੇ ਬੰਦੇ ਤੇ ਕਿੰਨੇ ਬੰਦੇ ਸਵਾਰ ਸੀ?
ਇਹਦੇ ਕੋਈ ਕਰੀਬ ਤਿੰਨ ਚਾਰ ਲੜਕੇ ਦੱਸਦੇ ਨੇ ਹੈਗੇ ਸੀ ਸਵਾਰ ਤੇ ਜਿਹੜੇ ਮਾੜੀ ਮੋਟੀਆਂ ਘਰੀਟਾਂ ਲੱਗੀਆਂ ਵਾ। ਪਤਾ ਲੱਗਾ ਵੀ ਬੱਬੀ ਸਿਵਲ ਹਸਪੀਟਲ ਦੇ ਵਿੱਚ ਉਹ ਚਲੇ ਗਏ ਨੇ। ਨਾਂ ਦਾ ਨਹੀਂ ਕੋਈ ਪਤਾ, ਇੱਕ ਲੜਕੇ ਦੇ ਨਾਂ ਦਾ ਪਤਾ ਲੱਗਾ ਵਾ, ਪ੍ਰਿੰਸ ਨਾਂ ਦਾ ਲੜਕਾ ਜਿਹੜਾ ਦੀਨਾਨਗਰ ਦਾ ਰਹਿਣ ਵਾਲਾ ਵਾ। ਤੇ ਬਾਕੀ ਜਾ ਕੇ ਵੈਰੀਫਾਈ ਵੀ ਕਰਦੇ ਆ ਕਿਉਂ, ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਗੱਲਬਾਤ ਹੋਈ ਹੈ, ਕਿਉਂ ਵੱਜੀ ਹੈ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਗੱਡੀ ਤੇ ਟੋਟਲੀ ਵਾਹਵਾ ਹੀ ਨੁਕਸਾਨ ਹੋ ਚੁੱਕਾ ਇਹਦਾ।
ਪਤਾ ਲੱਗਾ ਵੀ ਗੱਡੀ ਵਿੱਚ ਕੋਈ ਦਾਤਰ ਦੂਤਰ ਹਥਿਆਰ ਹਥਿਊਰ ਪਏ ਸੀ?
ਨਹੀਂ, ਗੱਡੀ ਦੇ ਵਿੱਚ ਕੋਈ ਦਾਤਰ ਹਥਿਆਰ ਨਹੀਂ ਮਿਲਿਆ ਸਾਨੂੰ। ਮੈਂ ਸਾਰੀ ਸਰਚ ਕੀਤੀ ਆ, ਪਰ ਨਹੀਂ ਕੋਈ ਇਹੋ ਜਿਹਾ ਹਥਿਆਰ ਤੋਂ ਨਹੀਂ ਮਿਲਿਆ।
ਅਜੇ ਤੱਕ ਕੁਝ ਨਹੀਂ ਮਿਲਿਆ।